ਹੈਲੋ ਗਾਇਸ, ਕਿੱਦਾਂ ਸਾਰੇ? ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਇਸ vlog ਵਿੱਚ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਬਿਆਸ ਦਰਿਆ ਲਾਗੇ, ਤੇ ਜਿਹੜਾ ਕਿ ਪਾਣੀ ਬਹੁਤ ਵੱਧ ਚੁੱਕਾ ਵਾ ਆਪਣੇ ਘਰਾਂ ਦੇ ਨੀਚੇ ਤੇ ਬਹੁਤ ਪਾਣੀ ਆ ਚੁੱਕਾ ਵਾ। ਲੋਕਾਂ ਦੀਆਂ ਪੈਲੀਆਂ ਵੀ ਜਿਹੜੀਆਂ ਡੁੱਬ ਚੁੱਕੀਆਂ ਵਾ, ਸਾਰਾ ਝੋਨਾ ਜਿਹੜਾ ਖਰਾਬ ਹੋ ਚੁੱਕਿਆ ਵਾ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣ ਲਈ ਲੈ ਕੇ ਆਏ ਹਾਂ। ਤੇ ਵੀਡੀਓ ਤੇ ਬਣੇ ਰਹੋ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਹੁਣ ਤੁਹਾਨੂੰ ਵਿਖਾਉਂਦੇ ਆ ਜੀ। ਤੇ ਦੇਖ ਸਕਦੇ ਹੋ ਸਾਰਾ ਝੋਨਾ ਜਿਹੜਾ ਡੁੱਬ ਚੁੱਕਾ ਵਾ, ਤੇ ਅੱਗੇ ਵੀ ਤੁਹਾਨੂੰ ਵਿਖਾਲਦੇ ਆ। ਦੇਖ ਸਕਦੇ ਹੋ ਜਿਹੜੀ ਬੰਬੀ ਆ ਉਹ ਵੀ ਡੁੱਬ ਚੁੱਕੀ ਆ, ਪਾਣੀ ਅੱਧਾ ਹੋ ਗਿਆ ਜਿਹੜਾ ਡੁੱਬ ਚੁੱਕਾ ਵਾ। ਤੇ ਹੁਣ ਤੁਹਾਨੂੰ ਵਿਖਾਲਦੇ ਆ, ਆ ਸਾਰਾ ਝੋਨਾ ਜਿਹੜਾ ਵਾ ਉਹ ਡੁੱਬ ਚੁੱਕਾ ਵਾ। ਆ ਪਾਣੀ ਆ ਰਾਹ ਤੱਕ ਆ ਗਿਆ ਹੈ ਜੀ। ਆ ਰਾਹ ਵੀ ਜਿਹੜਾ ਭਰ ਚੁੱਕਾ ਵਾ, ਇੱਥੋਂ ਅੱਗੇ ਨਹੀਂ ਹੁਣ ਲੰਘਿਆ ਜਾ ਸਕਦਾ, ਦੇਖ ਸਕਦੇ ਹੋ। ਤੇ ਬਾਅਦ ਵਿੱਚ ਤੁਹਾਨੂੰ ਉੱਪਰੋਂ ਵੀ ਵਿਖਾਵਾਂਗੇ। ਹੁਣ ਆਪਾਂ ਨੀਚੇ ਆਏ ਹੋਏ ਆ ਤੇ ਤੁਹਾਨੂੰ ਵਿਖਾਲਦੇ ਆ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਇਹ ਆ ਜੀ ਸ੍ਰੀ ਹਰਗੋਬਿੰਦਪੁਰ ਦੇ ਲਾਗੇ ਰਾਮਪੁਰ ਤਲਵਾੜਾ, ਉੱਥੋਂ ਤੁਹਾਨੂੰ ਵਿਖਾਉਣ ਦੇ ਆ ਤੇ ਹੋਰ ਤੁਹਾਨੂੰ ਨਜ਼ਦੀਕ ਤੋਂ ਵਿਖਾਉਂਦੇ ਆ। ਤੇ ਹੁਣ ਤੁਹਾਨੂੰ ਵਿਖਾਲਦੇ ਆ ਪਰਲੇ ਪਾਸਿਓਂ। ਤੇ ਇੱਧਰ ਨੂੰ ਜਿਹੜਾ ਵਾ ਉਹ ਰਾਹ ਵਾ ਬਾਹਰ ਜਾਣ ਵਾਸਤੇ। ਤੇ ਦਰਿਆ ਤੇ ਇੱਥੋਂ ਬਹੁਤ ਦੂਰ ਆ। ਆ ਦੇਖ ਸਕਦੇ ਹੋ ਪਪੂਲਰ ਇੱਥੋਂ ਸਟਾਰਟ ਹੋਏ ਆ ਲੱਗਣੇ, ਉਹ ਦੇਖ ਸਕਦੇ ਹੋ ਐਂਡ ਤੱਕ ਪਪੂਲਰ ਦਿਖਣ ਦੇ ਹੋਗੇ। ਤੇ ਸਾਰਾ ਪਾਣੀ ਇੱਥੋਂ ਤੱਕ ਆ ਚੁੱਕਾ ਵਾ। ਸਾਰੀਆਂ ਪੈਲੀਆਂ ਜਿਹੜੀਆਂ ਉਹ ਡੁੱਬ ਚੁੱਕੀਆਂ, ਝੋਨਾ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਡੁੱਬ ਚੁੱਕਾ ਵਾ। ਤੇ ਆ ਸਾਰਾ ਰਾਹ ਜਿਹੜਾ ਇਹ ਵੀ ਭਰ ਚੁੱਕਾ ਵਾ, ਦੇਖ ਸਕਦੇ ਹੋ ਪਾਣੀ ਪੂਰਾ ਇੱਥੋਂ ਤੱਕ ਆ ਚੁੱਕਿਆ ਹੈ। ਤੇ ਆ ਪਪੂਲਰ ਸਾਰੇ ਬਚ ਚੁੱਕੇ ਆ, ਇਹ ਪਪੂਲਰ ਵੱਡੇ ਆ, ਇਸ ਕਰਕੇ ਇਹਨਾਂ ਦਾ ਬਹੁਤਾ ਨੁਕਸਾਨ ਨਹੀਂ ਹੋ ਸਕਦਾ। ਤੇ ਦੇਖ ਸਕਦੇ ਹੋ ਪਾਣੀ, ਆਹ ਦੇਖੋ ਪਾਣੀ ਲਗਾਤਾਰ ਹੌਲੀ ਹੌਲੀ ਵਧਣ ਡਿਆ ਹੈ ਜੀ। ਆਹ ਦੇਖ ਸਕਦੇ ਹੋ, ਧਿਆਨ ਨਾਲ ਦੇਖਿਓ, ਆ ਪਾਣੀ ਸਾਰਾ ਹੀ ਭਰ ਚੁੱਕਾ ਹੈ ਇੱਧਰੋਂ ਸਾਰਾ ਹੀ। ਤੇ ਹੁਣ ਤੁਹਾਨੂੰ ਆਪਾਂ ਉੱਪਰੋਂ ਵਿਖਾਵਾਂਗੇ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਇੱਧਰੋਂ ਸਾਰਾ ਹੀ ਜਿਹੜਾ ਵਾ ਉਹ ਭਰਨਾ ਸਟਾਰਟ ਹੋ ਗਿਆ ਵਾ। ਪਾਣੀ ਹੌਲੀ ਹੌਲੀ ਤਾਂਹ ਤੱਕ ਵੀ ਜਾ ਸਕਦਾ ਵਾ। ਤੇ ਇੱਧਰ ਝੋਨਾ ਦੇਖ ਸਕਦੇ ਹੋ ਸਾਰਾ ਜਿਹੜਾ ਖਰਾਬ ਹੋ ਗਿਆ ਇਹ ਪੀਲਾ ਹੋ ਕੇ, ਤੇ ਦੇਖ ਸਕਦੇ ਹੋ ਸੜ ਚੁੱਕਾ ਹੈ, ਸਾਰਾ ਝੋਨਾ ਖਰਾਬ ਹੋ ਚੁੱਕਿਆ ਇੱਧਰ। ਤੇ ਹੁਣ ਤੁਹਾਨੂੰ ਉੱਪਰ ਵਿਖਾਵਾਂਗੇ।
ਤੇ ਹੁਣ ਤੁਹਾਨੂੰ ਆਪਾਂ ਉੱਪਰੋਂ ਵਿਖਾਵਾਂਗੇ ਤੇ ਥੱਲਿਓਂ ਤੇ ਤੁਸੀਂ ਦੇਖ ਲਿਆ ਹੋਊਗਾ ਪਾਣੀ ਜਿਹੜਾ ਕਿੱਥੋਂ ਤੱਕ ਆ ਚੁੱਕਾ ਵਾ। ਹੁਣ ਤੁਹਾਨੂੰ ਉੱਪਰੋਂ ਪੂਰਾ ਵਿਖਾਵਾਂਗੇ, ਕਿਉਂਕਿ ਉੱਪਰੋਂ ਤੁਹਾਨੂੰ ਪਤਾ ਲੱਗ ਜੂਗਾ ਕਿੱਥੋਂ ਤੱਕ ਪਾਣੀ ਆ ਚੁੱਕਾ ਵਾ। ਤੇ ਵਿਖਾਉਂਦੇ ਹਾਂ ਹੁਣ ਤੁਹਾਨੂੰ। ਤੇ ਹੁਣ ਅਸੀਂ ਉੱਪਰਲੀ ਸਾਈਡ ਤੇ ਜਿਹੜਾ ਆ ਚੁੱਕੇ ਹਾਂ ਤੇ ਹੁਣ ਤੁਹਾਨੂੰ ਉੱਪਰੋਂ ਵਿਖਾਉਂਦੇ ਹਾਂ। ਸਕਦੇ ਹੋ ਹੁਣ ਆਪਾਂ ਉੱਪਰ ਆ ਚੁੱਕੇ ਹਾਂ ਪੂਰੇ। ਤੇ ਉਹ ਪਪੂਲਰ ਆ ਜੀ, ਤੇ ਆਹ ਸਾਰਾ ਝੋਨਾ ਜਿਹੜਾ ਡੁੱਬ ਚੁੱਕਾ ਵਾ, ਤੇ ਇੱਧਰ ਬੰਬੀ, ਤੇ ਉਹ ਦਰਿਆ ਤੁਸੀਂ ਦੇਖ ਸਕਦੇ ਹੋ। ਦਰਿਆ ਇੱਥੋਂ 2 ਕਿਲੋਮੀਟਰ ਦੂਰ ਆ ਤੇ ਉਹ ਸਾਰਾ ਦਰਿਆ ਵਾ, ਤੇ ਉੱਥੋਂ ਹੌਲੀ ਹੌਲੀ ਕਰਦਾ ਪਾਣੀ ਇੱਥੋਂ ਇੱਥੋਂ ਤੱਕ ਤੇ ਇੱਥੋਂ ਤੱਕ ਆ ਚੁੱਕਾ ਵਾ। ਆਹ ਰਾਹ ਜਿਹੜਾ ਭਰਨਾ ਸਟਾਰਟ ਹੋ ਚੁੱਕਾ ਵਾ ਤੇ ਉਹ ਪਪੂਲਰ ਵੀ ਜਿਹੜੇ ਸਾਰੇ ਡੁੱਬ ਚੁੱਕੇ ਆ ਇੱਥੋਂ ਤੱਕ, ਤੇ ਦੇਖ ਸਕਦੇ ਹੋ। ਤੇ ਇਹ ਰਾਹ ਤੋਂ ਅੱਗੇ ਕੋਈ ਨਹੀਂ ਜਾ ਸਕਦਾ, ਕਿਉਂਕਿ ਰਾਹ ਵੀ ਜਿਹੜਾ ਕੱਚਾ ਹੋ ਚੁੱਕਾ ਵਾ ਹੁਣ। ਤੇ ਤੁਸੀਂ ਵੇਖ ਹੀ ਲਿਆ ਹੋਊਗਾ ਅੱਜ ਦਾ vlog. ਤੇ ਪਾਣੀ ਵੀ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਜਿਹੜਾ ਵਾ ਚੜ੍ਹਨਾ ਸਟਾਰਟ ਹੋ ਗਿਆ ਵਾ। ਪਾਣੀ ਰੁਕਣ ਨਹੀਂ ਡਿਆ, ਹੌਲੀ ਹੌਲੀ ਆਉਣਾ ਜਿਹੜਾ ਸਟਾਰਟ ਹੋ ਹੀ ਗਿਆ ਵਾ। ਤੇ ਅੱਜ ਦਾ vlog ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਤੁਹਾਡੇ ਲਈ ਹੋਰ ਆਪਾਂ ਇੱਦਾਂ ਦੇ vlog ਲਿਆਇਆ ਕਰਾਂਗੇ। ਤੇ ਮਿਲਦੇ ਹਾਂ ਨੈਕਸਟ vlog ਵਿੱਚ, ਬਾਏ। ਫਾਈਨਲੀ ਆਪਾਂ ਘਰ ਜਿਹੜੇ ਆ ਪਹੁੰਚ ਚੁੱਕੇ ਹਾਂ ਤੇ ਦੇਖ ਸਕਦੇ ਹੋ ਇਹ ਆ ਜੀ ਆਪਣੇ ਘਰ ਦਾ ਰਾਹ, ਤੇ ਥੱਲੇ ਦੇਖ ਸਕਦੇ ਹੋ ਦਰਿਆ। ਉਹ ਦੇਖੋ ਦਰਿਆ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਇੱਧਰੋਂ ਲੰਘਣ ਡਿਆ ਹੈ ਜੀ, ਉੱਤੋਂ ਤੱਕ ਜਿਹੜਾ ਆ ਗਿਆ ਹੈ ਜੀ। ਇਹ ਸਾਰਾ ਉੱਪਰਲੀ ਸਾਈਡ ਤੇ ਆ, ਉਹ ਪਾਣੀ ਨਹੀਂ ਜਾ ਸਕਦਾ। ਇਹਦੀ ਹਾਈਟ ਜਿਹੜੀ ਬਹੁਤੀ ਉੱਚੀ ਆ, ਇੱਥੋਂ ਤੱਕ ਪਾਣੀ ਕਦੀ ਨਹੀਂ ਆ ਸਕਦਾ। ਤੇ ਉਹ ਟਾਵਰ ਲਾਗੇ ਜਿਹੜਾ ਆਪਣਾ ਘਰ ਆ।